ਸਤਿ ਸ੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਕੱਸੇ ਤੰਜ, ਅਕਾਲੀ ਤੇ ਕਾਂਗਰਸ ਤੇ ਲਗਾਏ ਤਿੱਖੇ ਇਲਜ਼ਾਮ, ਪੁੱਛਿਆ ਕਿਸ ਮੂੰਹ ਨਾਲ ਭਰਦੇ ਨੇ ਕਾਗਜ਼। ਪ੍ਰਤਾਪ ਬਾਜਵਾ ਦਾ ਵੱਡਾ ਦਾਅਵਾ, ਕਿਹਾ ਮਾਨ ਤੇ ਕੇਜਰੀਵਾਲ ਤੋਂ ਤੰਗ ਆ ਚੁੱਕੇ ਨੇ ਲੋਕ, ਮੈਨੂੰ ਹੱਲ ਲੱਭਣ ਦੀ ਕਰ ਰਹੇ ਨੇ ਅਪੀਲਾਂ। ਰਮਨੀਤ ਬਿੱਟੂ ਨੇ ਚੁੱਕਿਆ ਨਵਾਂ ਮੁੱਦਾ, ਬਿਨਾਂ ਨੰਬਰ ਵਾਲੀਆਂ ਗੱਡੀਆਂ ਨੇ ਵਧਾਇਆ ਸ਼ੱਕ, ਚੋਣ ਕਮਿਸ਼ਨ ਨੂੰ ਕਰਨਗੇ ਸ਼ਿਕਾਇਤ। ਬਿਹਾਰ ਵਿੱਚ ਹੋਈ ਬੰਪਰ VOTING, ਪਹਿਲੇ ਪੜਾਅ 'ਚ ਹੋਈ ਚੌਹੱਤਰ ਪੁਆਇੰਟ ਛੇ ਫੀਸਦੀ VOTING, Tejashwi Yadav ਨੇ ਕੀਤਾ ਜਿੱਤ ਦਾ ਦਾਅਵਾ। ਹੁਣ ਖਬਰਾਂ ਵਿਸਥਾਰ ਨਾਲ। ਵਿਸ਼ਾਲ ਰੋਡ ਸ਼ੋਅ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੀਆਂ ਅਕਾਲੀ ਤੇ ਕਾਂਗਰਸ ਸਰਕਾਰਾਂ ਤੇ ਤਿੱਖੇ ਇਲਜ਼ਾਮ ਲਗਾਏ। ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਕੀਤਾ ਕਿ ਅਕਾਲੀ ਦਲ ਤੇ ਕਾਂਗਰਸ ਕਿਸ ਮੂੰਹ ਨਾਲ ਚੋਣਾਂ ਦੇ ਕਾਗਜ਼ ਭਰਦੇ ਹਨ, ਇਹ ਪਾਰਟੀਆਂ ਬਹੁਤ ਪਾਪ ਕਰ ਚੁੱਕੀਆਂ ਨੇ।
ਚੁਆਇਸ ਤੁਹਾਡੀ ਹੈ, ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ। ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਲ ਵਾਲਿਆਂ ਦਾ ਬਟਨ ਦੱਬੋਗੇ ਤਾਂ ਤੁਹਾਡੇ ਕਸਬਿਆਂ 'ਚ, ਤੁਹਾਡੇ ਵਾਰਡਾਂ 'ਚ, ਤੁਹਾਡੇ ਪਿੰਡਾਂ 'ਚ ਲੜਾਈ ਆਊਗੀ। ਜੇ ਉਹਨਾਂ ਵਾਲਾ ਬਟਨ ਦੱਬੋਗੇ ਤਾਂ ਤੁਹਾਡੇ ਘਰਾਂ 'ਚ, ਤੁਹਾਡੇ ਪਿੰਡਾਂ 'ਚ, ਤੁਹਾਡੇ ਵਾਰਡਾਂ 'ਚ ਲੜਾਈ ਆਊਗੀ। ਤੇ ਜੇ ਤਿੰਨ ਨੰਬਰ ਬਟਨ ਝਾੜੂ ਵਾਲਾ ਦੱਬੋਗੇ, ਤੁਹਾਡੇ ਪਿੰਡਾਂ, ਤੁਹਾਡੇ ਕਸਬਿਆਂ 'ਚ ਪੜ੍ਹਾਈ ਆਊਗੀ। ਚੁਣ ਲਿਓ ਕੀ ਚੁਣਨਾ, ਲੜਾਈ ਚੁਣਨੀ ਹੈ ਜਾਂ ਪੜ੍ਹਾਈ ਚੁਣਨੀ ਹੈ? ਲੜਾਈ ਬਹੁਤ ਹੋ ਗਈ ਜੀ, ਬੜੇ ਪਰਚੇ ਪਹਿਲੇ, ਬੜੀਆਂ ਜੇਲ੍ਹਾਂ ਥਾਣਿਆਂ ਤੇ ਜਾਇਆ ਏ। ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਛੱਡ ਕੇ ਜਾਈਏ, ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ। ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ, ਇਹੀ ਕਹਿੰਦੇ ਆ, ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜ੍ਹਦਾ ਥੋੜਾ ਜਿਹਾ ਤਾਂ ਦੇਖ ਲਿਆ, ਥੋੜਾ ਜਿਹਾ ਹੋਰ ਦੇਖ ਲੈਣ। ਮੈਂ ਕਿਹਾ ਜੀ ਬਜ਼ੁਰਗੋ, ਤੁਸੀਂ ਲੰਬੀਆਂ ਉਮਰਾਂ ਜਿਓ, ਤੁਸੀਂ ਆਸ਼ੀਰਵਾਦ ਰੱਖਿਓ, ਇਹ ਸਾਡਾ ਕੰਮ ਹੈ। ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ, ਇਹਨਾਂ ਦੇ ਹੱਥ ਨਹੀਂ ਕੰਬਦੇ ਜਦੋਂ ਇਹ ਕਾਗਜ਼ ਭਰਦੇ ਆ। ਇਹ ਇਹ ਲੱਥੋ ਪੱਥ ਹੋਏ ਪਏ ਨੇ, ਖੂਨ ਨਾਲ ਲੱਥੋ ਲੱਥ ਨੇ ਇਹ। ਬਾਈ ਜੀ ਤੁਸੀਂ ਕਰ ਲਓ ਯਾਦ, ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਅਕਾਲੀ ਦਲ ਨੂੰ, ਬਾਬਾ ਨਾਨਕ ਦੀ ਤੱਕੜੀ ਸਮਝ ਕੇ। ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ। ਆ ਫਰਕ ਹੈ ਬਸ।
ਤਰਨਤਾਰਨ ਜ਼ਿਮਨੀ ਚੋਣ ਦੌਰਾਨ ਸਿਆਸੀ ਮਾਹੌਲ ਗਰਮਾਉਂਦਾ ਜਾ ਰਿਹਾ ਹੈ। ਹੁਣ ਕੇਂਦਰੀ ਰਾਜ ਮੰਤਰੀ ਰਮਨੀਤ ਬਿੱਟੂ ਨੇ ਹਲਕੇ 'ਚ ਘੁੰਮ ਰਹੀਆਂ ਪੰਜਾਬ ਸਰਕਾਰ ਦੀਆਂ ਬਿਨਾਂ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਤੇ ਸਵਾਲ ਚੁੱਕੇ ਨੇ। ਉਹਨਾਂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਤੇ ਕਿਹਾ ਕਿ ਚੋਣ ਕਮਿਸ਼ਨ ਤੋਂ ਇਸ ਗਤੀਵਿਧੀ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਾਂਗੇ।
ਹੀ ਖੜੀਆਂ ਦਿਖਾ ਦਿੰਨਾ ਵੀ ਸਾਰੀਆਂ ਇਹ ਕਿਵੇਂ ਹੋ ਸਕਦਾ, ਨੰਬਰ ਕਿਸੇ ਦੇ ਨਹੀਂਗੇ, ਏਐਫ ਲਿਖਿਆ ਸਾਰਿਆਂ ਦੇ। ਆ ਪਹਿਲੀ ਗੱਡੀ ਦਿਖਾ ਦਿਓ। ਆਹ ਪੈ ਲੱਗਿਆ ਪੰਜਾਬ ਸਰਕਾਰ ਦੇ ਏਐਫ ਨੰਬਰ ਲੱਗਿਆ। ਅੱਗੇ ਮੈਂ ਤੁਹਾਨੂੰ ਦਿਖਾਉਣਾ ਸਾਰੀਆਂ ਗੱਡੀਆਂ ਜਿਹੜੀਆਂ ਇਸ ਤਰੀਕੇ ਨਾਲ ਉਰੇ, ਇਹਨਾਂ ਤੋਂ ਕੀ ਕੰਮ ਕਰਾਉਣਾ ਇਹਨਾਂ ਨੇ, ਕੀ ਇਹਨਾਂ ਤੋਂ ਨਹੀਂ ਕਰਾਉਣਾ, ਇਹ ਰੱਬ ਜਾਣਦਾ। ਆ ਉਹ ਖੜੀ ਹੈ, ਦਿਖਾਓ ਹੌਲੀ ਹੌਲੀ ਆਰਾਮ। ਸਾਰੀਆਂ ਗੱਡੀਆਂ ਦੇ ਜਿਹੜੇ ਕਿਸੇ ਦੇ ਨੰਬਰ ਨਹੀਂ। ਇਹ ਮਤਲਬ ਕੀ ਆ, ਇੱਥੇ ਖੜੀਆਂ ਦਫ਼ਤਰਾਂ ਦੇ ਇਹਨਾਂ ਦੇ ਕੋਲ ਸਾਰੀਆਂ ਤੇ ਕਿਸੇ ਦੇ ਨੰਬਰ ਨਹੀਂ ਲਿਖੇ। ਉਹ ਆ ਨਵੀਂ ਆ ਨਵੀਂ ਆ ਜੀ, ਦੇਖੋ, ਇਹਦੇ ਵੀ ਕਮਿਸ਼ਨਰ ਸਟਿੱਕਰ ਲੱਗਿਆ ਤੇ ਏਐਫ ਲਿਖਿਆ। ਇੰਨੀ ਇੰਨੀ ਕੁ ਜਗ੍ਹਾ ਤੇ ਤਿੰਨ ਚਾਰ ਗੱਡੀਆਂ ਜਿਹੜੀਆਂ ਉਹ ਇਸ ਵੇਲੇ ਮੈਂ ਦੇਖ ਰਿਹਾ। ਬਾਕੀ ਇਹਨਾਂ 'ਚ ਸਾਰੀ ਸ਼ਰਾਬ ਵੰਡੀ ਜਾਣੀ ਆ, ਇਹਨਾਂ 'ਚ ਗੁੰਡਾਗਰਦੀ ਹੋਣੀ ਆ, ਇਹਨਾਂ 'ਚ ਸਾਰੇ ਇਹਨਾਂ ਨੇ ਪੈਸੇ ਵੰਡਣੇ ਆ। ਤੀਜੀ ਗੱਡੀ ਜਿਹੜੀ ਹੈ ਆ ਇੰਨੀ ਕੁ ਜਗ੍ਹਾ 'ਚ ਆਹ ਖੜੀ ਹੈ, ਇਹਤੇ ਏਐਫ ਨਾਲ ਆਹ ਦੇਖ, ਇਹ ਤੇ ਵੀ ਪੰਜਾਬ ਸਰਕਾਰ ਦਾ ਸਟਿੱਕਰ। ਆਹ ਦੇਖੋ, ਇੱਥੋਂ ਹੀ ਦਿਖਾਓ, ਇਹ ਵੀ ਏਐਫ ਤੁਹਾਡੇ ਮੂਹਰੇ। ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ, ਮੈਂ ਇਹ ਉਰੇ ਦੇ ਅਫਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ ਗੀ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ।
ਤਰਨਤਾਰਨ ਚੋਣ ਪ੍ਰਚਾਰ ਦੌਰਾਨ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਵਿਰੋਧੀ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੂੰ ਘੇਰ ਰਹੇ ਨੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਲੋਕ ਇਹਨਾਂ ਤੋਂ ਤੰਗ ਆ ਚੁੱਕੇ ਨੇ। ਇਹ ਗੱਲ ਲੋਕ ਮੈਨੂੰ ਆਪ ਆ ਕੇ ਖੁਦ ਕਹਿੰਦੇ ਨੇ।
ਮੈਂ ਤੇ ਇਹ ਫਾਟਕ ਤੇ ਖੜਾ ਸੀ, ਤੁਹਾਡੇ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਆ ਰਿਹਾ ਸੀ। ਤੁਸੀਂ ਹੈਰਾਨ ਹੋਵੋਗੇ, ਸਾਰੇ ਪੁਲਿਸ ਦੇ ਮੁਲਾਜ਼ਮ ਔਨ ਡਿਊਟੀ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਵੀ ਬੁਲਾਈ ਹੈ, ਸਲੂਟ ਵੀ ਮਾਰਿਆ। ਦੁਕਾਨਦਾਰਾਂ ਨੇ ਉੱਠ ਉੱਠ ਦੁਕਾਨਾਂ ਤੋਂ ਸਤਿ ਸ਼੍ਰੀ ਅਕਾਲ ਬੁਲਾਈ ਹੈ। ਲੋਕਾਂ ਨੇ ਸ਼ੀਸ਼ੇ ਖੁਲ੍ਹਾ ਕੇ ਇਹ ਗੱਲ ਕਹੀ ਕਿ ਇਹਨਾਂ ਨੂੰ ਗਲੋਂ ਲਾਹੋ। ਮੈਂ ਕਿਹਾ ਗਲੋਂ ਲਾਹੁਣ ਦਾ ਟਾਈਮ ਤੇ ਤੁਹਾਡੇ ਕੋਲ ਹੈ, ਤਰਨ ਤਾਰਨ ਵਾਲਿਆਂ ਕੋਲ ਬਟਨ ਨੱਪੋ, ਆਪੇ ਲਹਿ ਜਾਣਗੇ। ਵੀ ਬਟਨ ਹੀ ਨੱਪਣਾ। ਉਹ ਕਹਿੰਦੇ ਜੀ ਫਾਹੇ ਆਏ ਆ ਇਹਨਾਂ ਤੋਂ।
ਤੁਸੀਂ ਅੱਜ ਤਕਰੀਬਨ ਮੇਰੇ ਖਿਆਲ ਦੋ ਹਜ਼ਾਰ ਪੁਲਿਸ ਦਾ ਮੁਲਾਜ਼ਮ ਜਿਹੜਾ ਲੋਕਾਂ ਨੂੰ ਜਦੋਂ ਲੋੜ ਪੈਂਦੀ ਰੋਜ਼ ਫਿਰੌਤੀ ਦਾ ਫੋਨ ਆਉਂਦਾ ਤੇ ਚੌਵੀ ਚੌਵੀ ਘੰਟੇ ਕੋਈ ਦਰਖਾਸਤ ਵੀ ਉਹਨਾਂ ਦੀ ਥਾਣਿਆਂ 'ਚ ਨਹੀਂ ਲਈ ਜਾਂਦੀ। ਅੱਜ ਕੇਜਰੀਵਾਲ ਵਾਸਤੇ ਤੇ ਭਗਵੰਤ ਵਾਸਤੇ ਦੋ ਹਜ਼ਾਰ ਪੁਲਿਸ ਮੁਲਾਜ਼ਮ, ਇਹ ਸਾਰੇ ਜ਼ਿਲ੍ਹੇ ਦੀ ਜਿੰਨੀ ਪੁਲਿਸ ਹੈ, ਤਰਨਤਾਰਨ 'ਚ ਬਾਰਾਂ ਤੇਰਾਂ ਸੌ ਬੰਦਾ ਪੁਲਿਸ ਦਾ, ਤੇ ਨਾਲ ਦੇ ਜ਼ਿਲ੍ਹਿਆਂ ਤੋਂ ਪੁਲਿਸ ਬੁਲਾ ਕੇ ਇਹਨਾਂ ਦੇ ਫੰਕਸ਼ਨ ਕਰਾਉਂਦੇ ਫਿਰਦੇ। ਉਹਦਾ ਮਤਲਬ ਆਪ ਹੀ ਤੁਸੀਂ ਇੱਥੋਂ ਅਸੈਸ ਕਰ ਸਕਦੇ ਹੋ ਕਿੰਨੇ ਅਨਪਪੂਲਰ ਨੇ। ਜਦੋਂ ਸਾਰਿਆਂ ਨਾਲੋਂ ਵੱਧ ਪੁਲਿਸ ਪਹਿਰਾ ਦਿੰਦੀ ਹੋਏ ਤੇ ਸਮਝ ਲਓ ਕਿ ਲੀਡਰ ਜਿਹੜਾ ਅਨਪਪੂਲਰ, ਜਦੋਂ ਲੀਡਰ ਪਪੂਲਰ ਹੁੰਦਾ ਤੇ ਉਦੋਂ ਪੁਲਿਸ ਘੱਟ ਹੁੰਦੀ। ਤੋ ਇਸ ਗੱਲ ਕਰ ਮੇਰੀ ਤੇ ਅਸੈਸਮੈਂਟ ਹੈ ਕਿ ਸਾਇਲੈਂਟ ਵੋਟਰ ਸਪੈਸ਼ਲੀ ਤਰਨਤਾਰਨ ਦੇ ਵਿੱਚ, ਝਬਾਲ ਦੇ ਵਿੱਚ ਜਿਹੜੇ ਰੋਜ਼ ਹਾਲਾਤ ਵੇਖ ਰਹੇ ਨੇ, ਕਾਰੋਬਾਰ ਡਾਊਨ ਜਾ ਰਹੇ ਨੇ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ, ਵੱਡੇ ਪੈਮਾਨੇ ਤੇ ਗਲਤਫਹਿਮੀ ਦੇ ਸ਼ਿਕਾਰ ਹੈ ਨੇ। ਸਾਰਾ ਸ਼ਹਿਰ ਪੀਲੇ ਝੰਡਿਆਂ ਨਾਲ ਤੇ ਬੈਨਰਾਂ ਨਾਲ ਕੇਜਰੀਵਾਲ ਦੇ ਭਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਨੂੰ, ਕੇਜਰੀਵਾਲ ਸਾਹਿਬ, ਤੁਸੀਂ ਇੱਕ ਵਾਅਦਾ ਕੀਤਾ ਨਸ਼ਾ ਮੁਕਤ ਕਰਨ ਦਾ, ਅਜੇ ਤੱਕ ਤੇ ਭਗਵੰਤ ਨਸ਼ਾ ਮੁਕਤ ਨਹੀਂ ਹੋਇਆ, ਤਾਂ ਤੁਸੀਂ ਇੱਥੇ ਲੈਣ ਕੀ ਆਏ ਹੋ ਜੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕੇਂਦਰ ਸਰਕਾਰ ਤੇ ਖੁਫੀਆ ਏਜੰਸੀਆਂ ਵਿਰੁੱਧ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੇ ਕਈ ਹੋਰਾਂ ਦੀ ਮਿਲੀਭੁਗਤ ਨਾਲ ਕੈਨੇਡਾ, ਯੂਕੇ, ਪਾਕਿਸਤਾਨ ਤੇ ਭਾਰਤ 'ਚ ਸਿੱਖਾਂ ਦੇ ਕਤਲ ਕੀਤੇ ਜਾ ਰਹੇ ਨੇ। ਇਸ ਵਿਰੁੱਧ ਵਿਧਾਨ ਸਭਾ 'ਚ ਬਿੱਲ ਪੇਸ਼ ਕੀਤਾ ਜਾਵੇਗਾ।
ਜਦੋਂ ਸਰਕਾਰ ਲੋਕਾਂ ਦੇ ਉੱਤੇ ਜ਼ਬਰ ਕਰਨ ਲੱਗ ਪਏ ਤੇ ਉਹਦਾ ਉੱਤਰ ਕੀ ਹੈ? ਇਸ ਕਰਕੇ ਅਸੀਂ ਇੱਕ ਬਿੱਲ ਬਣਾਇਆ ਹੈ ਤੇ ਜਿਹੜਾ ਮਨਦੀਪ ਸਿੰਘ ਸਾਡਾ ਸਰਦਾਰ ਐਤਕੀ ਜਿੱਤ ਕੇ ਅਸੈਂਬਲੀ ਵਿਧਾਨ ਸਭਾ 'ਚ ਜਾਊਗਾ, ਉਹ ਇਹ ਬਿੱਲ ਪ੍ਰੈਜ਼ੈਂਟ ਕਰੂਗਾ। ਉਹਦੇ ਵਿੱਚ ਇਹ ਹੈ ਕਿ ਜਿੱਥੇ ਸਰਕਾਰ ਤਾਂ ਮੁਕੱਦਮੇ ਕਰ ਸਕਦੀ ਹੈ, ਇਹ
Custodial killings,
custodial killings ਕਰ ਸਕਦੀ ਹੈ, ਆਪਣੇ ਕੋਲੇ ਰੱਖ ਕੇ ਥਾਣੇ ਦੇ ਵਿੱਚ ਮਾਰ ਦਿੰਦੀ ਹੈ
enforced disappearances.
ਤੇ ਲੋਕਾਂ ਨੂੰ ਫੜ ਕੇ ਉਹ ਕਦੇ ਫਿਰ ਦਿਖਦੇ ਹੀ ਨਹੀਂ। ਜਿਵੇਂ ਖਾਲੜਾ ਸਾਹਿਬ ਨੇ ਕਿਹਾ ਕਿ ਬਹੁਤ ਲੋਕੀ ਗੁੰਮ ਕਰਤੇ ਸਰਕਾਰ ਨੇ। ਫਿਰ ਜਿਹੜਾ ਟੌਰਚਰ ਕੀਤਾ ਜਾਂਦਾ ਜੀ, ਉਹਦੇ ਖਿਲਾਫ ਅਜੇ ਤੱਕ ਥੋੜ੍ਹਾ ਬਹੁਤਾ ਤਾਂ ਹੈ, ਪਰ ਅਸੀਂ ਜੇ ਬਿੱਲ ਬਣਾ ਦਈਏ ਫਿਰ ਜਿਹੜਾ ਟ੍ਰਾਈਬਿਊਨਲ ਬਣੂਗਾ ਉਹਦੇ ਕੋਲੇ ਫੁੱਲ ਪਾਵਰਸ ਹੋਣਗੀਆਂ ਕਿ ਇਹ ਸਾਰੀਆਂ ਚੀਜ਼ਾਂ ਬਗੈਰ ਸਰਕਾਰ ਦੇ ਇੰਟਰਫੇਰੈਂਸ ਤੋਂ ਇਹ ਕੀਤੀਆਂ ਜਾਣ।
ਫਿਰ ਸੈਕਸ਼ੂਅਲ ਅਫੈਂਸਸ ਹੁੰਦੇ ਹੈ, ਉਹਦੇ ਉੱਤੇ ਸਰਕਾਰ ਕਦੇ ਕਦੇ ਨਹੀਂ ਕਰਦੀ, ਕਦੇ ਕਰ ਦਿੰਦੀ ਹੈ।
Mass rape and intimidation.
ਫਿਰ ਰੇਡਾਂ ਕਰ ਦਿੰਦੀ ਹੈ ਲੋਕਾਂ ਦੇ ਉੱਤੇ ਤੇ ਉਹਨਾਂ ਨੂੰ ਡਰਾ ਕੇ ਰੱਖਦੀ ਹੈ। ਫਿਰ
Respecting cultural
ਫਿਰ ਜਿਹੜਾ ਇਹ ਸਾਡਾ ਸੱਭਿਆਚਾਰ ਹੈ, ਸਾਡਾ ਮਜ਼ਹਬ ਹੈ, ਉਸ ਨੂੰ ਤਬਾਹ ਕਰ ਦਿੰਦੀ ਹੈ। ਜਿਵੇਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਫੌਜ ਚੋਰੀ ਕਰਕੇ ਲੈ ਗਈ, ਤੋਸ਼ਾਖਾਨਾ ਲੁੱਟ ਕੇ ਲੈ ਗਈ। ਇਹ ਸਾਰੀਆਂ ਚੀਜ਼ਾਂ ਹੈਗੀਆਂ ਜੀ ਜਿਹਦੇ ਖਿਲਾਫ ਇਹ ਬਿੱਲ ਤਿਆਰ ਸਰਦਾਰ ਰਮਾਨ ਸਿੰਘ ਨੇ ਕੀਤਾ ਹੈਗਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਬਕਾ ਗ੍ਰਹਿ ਮੰਤਰੀ ਮਰਹੂਮ ਬੂਟਾ ਸਿੰਘ ਬਾਰੇ ਕੀਤੀਆਂ ਇਤਰਾਜ਼ਯੋਗ ਟਿੱਪਣੀਆਂ ਕਾਰਨ ਚਾਰੇ ਪਾਸਿਓਂ ਘਿਰਦੇ ਨਜ਼ਰ ਆ ਰਹੇ ਨੇ। ਉਹਨਾਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਐਸਸੀ ਸਮਾਜ 'ਚ ਰਾਜਾ ਵੜਿੰਗ ਖਿਲਾਫ ਰੋਸ ਪਾਇਆ ਜਾ ਰਿਹਾ ਹੈ। ਐਸਸੀ ਸਮਾਜ ਨੇ ਰਾਜਾ ਵੜਿੰਗ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਹੈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤਰਨਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਚੱਲਦੀ ਆ। ਜਿਮਨੀ ਚੋਣ ਦੇ ਵਿੱਚ ਉੱਥੇ ਰਾਜਾ ਵੜਿੰਗ, ਜਿਹੜਾ ਕਾਂਗਰਸ ਦਾ ਪ੍ਰਧਾਨ ਆ, ਉਹਨੇ ਚੋਣ ਪ੍ਰਚਾਰ ਕਰ ਰਿਹਾ ਸੀ। ਚੋਣ ਪ੍ਰਚਾਰ ਦੇ ਵਿੱਚ ਉਹਨਾਂ ਨੇ ਬਾਲਮੀਕ ਮਜ਼੍ਹਬੀ ਸਿੱਖ ਸਮਾਜ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਆ ਕਿ ਇਹ ਰੰਗ ਦਾ ਕਾਲਾ ਸੀ, ਇਹ ਪੱਠੇ ਪਾਉਂਦਾ ਹੁੰਦਾ ਸੀ ਤੇ ਕਾਂਗਰਸ ਨੇ ਚੱਕ ਕੇ ਉਹਨੂੰ ਗ੍ਰਹਿ ਮੰਤਰੀ ਬਣਾਤਾ। ਪਰ ਇਹ ਬਹੁਤ ਨਿੰਦਣਯੋਗ ਆ ਕਿ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਇੱਕ ਪੜ੍ਹਿਆ ਲਿਖਿਆ ਤੇ ਵਧੀਆ ਪਰਿਵਾਰ ਦੇ ਵਿੱਚ ਰਹਿਣ ਵਾਲਾ, ਜਿਹਨੇ ਇੱਕ ਬਹੁਤ ਵੱਡੇ ਹਾਸਲ ਮਕਾਮ ਕੀਤੇ ਨੇ, ਐਮਪੀ ਬਣੇ ਨੇ, ਗ੍ਰਹਿ ਮੰਤਰੀ ਬਣੇ ਨੇ ਤੇ ਚੰਗੇ ਪੜ੍ਹੇ ਲਿਖੇ ਸਨ। ਪਰ ਇਹੋ ਜਿਹਾ ਜਿਹੜਾ ਰਾਜਾ ਵੜਿੰਗ ਨੂੰ ਨਹੀਂ ਕਹਿਣਾ ਚਾਹੀਦਾ ਸੀ ਕਿ ਇਹ ਪੱਠੇ ਪਾਉਂਦਾ ਆ, ਇਹ ਆ ਕਾਲਾ ਰੰਗ ਦਾ, ਕਿਉਂਕਿ ਸਮਾਜ ਤੇ ਟਿੱਪਣੀ ਕਰਨੀ ਬਹੁਤ ਮਾੜੀ ਗੱਲ ਆ। ਕਿਉਂਕਿ ਇਹੋ ਜਿਹੇ ਇਨਸਾਨ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕਾਂਗਰਸ ਦੇ ਵਿੱਚ ਇਹਨੂੰ ਕਾਂਗਰਸ ਦੀ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ ਤੇ ਇਹ ਤੇ ਪਰਚਾ ਹੋਣਾ ਚਾਹੀਦਾ। ਵੈਸੇ ਪਰਚਾ ਜਿਹੜਾ ਹੈ ਐਸਸੀ ਐਕਟ ਦਾ ਹੋ ਗਿਆ ਆ। ਅਸੀਂ ਐਸਸੀ ਕਮਿਸ਼ਨ ਦਾ ਵੀ ਧੰਨਵਾਦ ਕਰਦੇ ਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਤੇ ਸਰਕਾਰ ਦਾ ਵੀ ਧੰਨਵਾਦ ਕਰਦੇ, ਇਹਨਾਂ ਸਾਰਿਆਂ ਨੇ ਸਾਥ ਦਿੱਤਾ ਆ ਕਿਉਂਕਿ ਇਹ ਤੇ ਪਰਚਾ ਹੋ ਗਿਆ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਹੁਣ ਕੁਛ ਮੰਗ ਨਹੀਂ, ਸਾਡੇ ਵਿੱਚ ਰੋਸ ਹੈ ਜੀ, ਸਾਡੇ ਸਮਾਜ ਦੇ ਵਿੱਚ ਰੋਸ ਆ, ਸਾਡੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਵਿੱਚ ਰੋਸ ਆ ਕਿ ਸਾਡੇ ਤੇ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਕਿ ਰੰਗ ਦੇ ਕਾਲੇ ਆ, ਇਹ ਅਨਪੜ੍ਹ ਆ, ਇਹ ਪੱਠੇ ਪਾਉਂਦੇ ਸੀ। ਦੱਸੋ, ਰੋਸ ਨਹੀਂ ਆਊਗਾ ਤਾਂ ਹੋਰ ਕੀ ਆਊਗਾ?
ਦੋ ਹਜ਼ਾਰ ਸਤਾਈ ਦੇ ਵਿੱਚ ਇਸ ਚੀਜ਼ ਦਾ ਜਵਾਬ ਦਿੱਤਾ ਜਾਊਗਾ।
ਮੈਂ ਕਿਹਾ ਜੀ ਹੁਣ ਹੀ ਦਿੱਤਾ ਜਾਊਗਾ ਜਿਮਨੀ ਚੋਣ ਦੇ ਵਿੱਚ ਹੀ। ਸਭ ਤੋਂ ਪਹਿਲਾਂ ਜਿਮਨੀ ਚੋਣ ਦੇ ਵਿੱਚ ਅਸੀਂ ਜਿਹੜਾ ਤਰਨਤਾਰਨ ਦੇ ਵਿੱਚ ਚੱਲਦਾ ਉਹ 'ਚ ਜਵਾਬ ਦੇਵਾਂਗੇ, ਉਸ ਤੋਂ ਬਾਅਦ ਜਿਹੜਾ ਸਤਾਈ ਦਾ ਅਗਲਾ ਟਾਰਗੇਟ ਬਣਦਾ ਜੀ।
ਇਹਦੇ ਇਹਦੇ ਮੁਤਾਬਕ ਤੁਹਾਨੂੰ ਚਾਹੀਦਾ ਕਿ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਹੁਲ ਗਾਂਧੀ ਨੂੰ ਕਿ ਇਹਨੂੰ ਜਿਹੜਾ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਲਾਹੁਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਜੀ, ਇਹਨੂੰ ਲਾਹੁਣਾ ਚਾਹੀਦਾ। ਕਾਂਗਰਸ ਦੇ ਜਿਹੜੇ ਅਹੁਦੇ ਤੋਂ, ਪ੍ਰਧਾਨ ਤੋਂ ਪੂਰੀ ਮੈਂਬਰਸ਼ਿਪ ਇਹਦੀ ਖਾਰਜ ਕਰਨੀ ਚਾਹੀਦੀ ਕਿ ਜਿਹੜਾ ਇੱਕ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਜਿਹੜਾ ਗਲਤ ਟਿੱਪਣੀ ਕਰ ਰਿਹਾ ਕਿ ਇਹ ਰੰਗ ਦੇ ਕਾਲੇ ਆ, ਪੱਠੇ ਪਾਉਂਦੇ ਆ, ਜੋ ਵੀ ਤੁਹਾਨੂੰ ਬੋਲਦੇ ਤੁਹਾਡੇ ਸਾਹਮਣੇ ਆ, ਕੋਈ ਲੁਕੀ ਛੁਪੀ ਗੱਲ ਨਹੀਂ।
ਕਿਸਾਨਾਂ ਨੇ ਖੰਡ ਮਿੱਲ ਨੂੰ ਲੈ ਕੇ ਸਰਕਾਰ ਵਿਰੁੱਧ ਆਪਣਾ ਗੁੱਸਾ ਜ਼ਾਹਰ ਕੀਤਾ। ਉਹਨਾਂ ਮਿੱਲ ਦੀ ਅਸਫਲਤਾ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਖੰਡ ਗੰਨਾ ਬੋਰਡ ਨਹੀਂ ਬਣਾਇਆ, ਜਿਸ ਦੀ ਮਿਆਦ ਅਪ੍ਰੈਲ 'ਚ ਖਤਮ ਹੋ ਗਈ ਹੈ। ਜਦੋਂ ਤੱਕ ਗਠਨ ਸ਼ੁਰੂ ਨਹੀਂ ਹੁੰਦਾ, ਮਿੱਲਾਂ ਚਾਲੂ ਨਹੀਂ ਹੋਣਗੀਆਂ। ਜਲੰਧਰ ਵਿੱਚ ਕਿਸਾਨਾਂ ਨੇ ਖੰਡ ਮਿੱਲ ਨੂੰ ਲੈ ਕੇ ਸਰਕਾਰ ਵਿਰੁੱਧ ਆਪਣਾ ਗੁੱਸਾ ਜ਼ਾਹਰ ਕੀਤਾ। ਕਿਸਾਨਾਂ ਨੇ ਕਿਹਾ ਕਿ ਸੱਤ ਨਵੰਬਰ ਲੰਘ ਚੁੱਕੀ ਹੈ, ਪਰ ਮਿੱਲ ਅਜੇ ਤੱਕ ਨਹੀਂ ਬਣਾਈ ਗਈ, ਨਾ ਬੋਰਡ ਬਣਾਇਆ ਗਿਆ, ਸਰਕਾਰ ਨੇ ਕੋਈ ਮੀਟਿੰਗ ਵੀ ਨਹੀਂ ਕੀਤੀ। ਕਿਸਾਨਾਂ ਨੇ ਕਿਹਾ ਕਿ ਪਿਛਲੇ ਸਾਲ ਇੱਕ ਸੌ ਵੀਹ ਕਰੋੜ ਰੁਪਏ ਦੀ ਅਦਾਇਗੀ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਗੰਨੇ ਦਾ ਰੇਟ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ।
ਨਵੰਬਰ ਮਹੀਨਾ ਆ ਗਿਆ। ਸੋ ਨਵੰਬਰ ਮਹੀਨੇ ਦੇ ਵਿੱਚ ਅਕਸਰ ਜਿਹੜਾ ਆ ਗੰਨੇ ਦਾ ਰੇਟ ਦਾ ਤੇ ਮਿੱਲਾਂ ਨੂੰ ਚਲਾਉਣ ਦਾ ਨੋਟੀਫਿਕੇਸ਼ਨ ਸਰਕਾਰ ਜਾਰੀ ਕਰ ਦਿੰਦੀ ਹੈ। ਪਿਛਲੇ ਸਾਲਾਂ ਵੱਲ ਜੇ ਨਿਗਾਹ ਮਾਰੀਏ ਤਾਂ ਨਵੰਬਰ ਮਹੀਨੇ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਤਕਰੀਬਨ ਜਾਰੀ ਹੋ ਜਾਂਦਾ ਹੁੰਦਾ ਸੀ ਇਹਨਾਂ ਤਰੀਕਾਂ ਦੇ ਵਿੱਚ। ਪਰ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸ਼ੂਗਰ can control board ਇੱਕ ਬਣਾਇਆ ਜਾਂਦਾ, ਕਿਉਂਕਿ ਉਹਦੀ ਮਿਆਦ ਅਪ੍ਰੈਲ ਕੁ ਮਹੀਨੇ ਤੱਕ ਸੀਗੀ, ਉਹ ਖਤਮ ਹੋ ਗਈ ਹੈ। ਹਾਲੇ ਤੱਕ ਸ਼ੂਗਰ can control board ਦਾ ਗਠਨ ਨਹੀਂ ਕੀਤਾ। ਜਿੰਨਾ ਚਿਰ ਇਸ ਬੋਰਡ ਦਾ ਗਠਨ ਨਹੀਂ ਹੁੰਦਾ, ਉਨਾ ਚਿਰ ਇਹਦੀ ਮੀਟਿੰਗ ਤੋਂ ਬਾਅਦ ਹੀ ਜਿਹੜਾ ਰੇਟ ਤੈਅ ਹੁੰਦਾ ਔਰ ਨਾਲ ਹੀ ਜਿਹੜੀ ਹੈ ਮਿੱਲਾਂ ਚਲਾਉਣ ਦੀ ਤਰੀਕ ਤੈਅ ਹੁੰਦੀ ਹੈ। ਪਹਿਲੀ ਗੱਲ ਤੇ ਇਹ। ਦੂਜੀ ਗੱਲ, ਪਿਛਲੇ ਸਾਲ ਸ਼ੂਗਰ can control board the meeting ਛੇ ਗਿਆਰਾਂ ਵੀਹ ਸੌ ਚੌਵੀ ਨੂੰ ਹੋ ਗਈ ਸੀ। ਆ ਮੇਰੇ ਕੋਲ ਉਹਦੀ ਕਾਪੀ ਪਈ ਹੈ। ਛੇ ਗਿਆਰਾਂ ਵੀਹ ਸੌ ਚੌਵੀ ਨੂੰ ਜਿਹੜੀ notification board sugar cane control board ਦੀ ਜਿਹੜੀ ਮੀਟਿੰਗ ਹੋ ਗਈ ਸੀ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਮਿੱਲਾਂ ਚਲਾਉਣ ਦਾ। ਤਾਂ ਬੜੇ ਤਰਾਸਦੀ ਦੀ ਗੱਲ ਹੈ ਕਿ ਅੱਜ ਸੱਤ ਤਰੀਕ ਹੋ ਗਈ ਹੈ ਤੇ ਅੱਜ ਤੱਕ ਇਹਨਾਂ ਕੋਲ ਬੋਰਡ ਨਹੀਂ ਗਠਨ ਕੀਤਾ ਗਿਆ। ਔਰ ਦੂਜੀ ਗੱਲ, ਫਿਰ ਸਰਕਾਰ ਦੀ ਮਨਸ਼ਾ ਕੀ ਹੈ? ਸਰਕਾਰ ਚਾਹੁੰਦੀ ਕੀ ਹੈ ਕਿ ਇਹ ਮਿੱਲਾਂ ਜਿਹੜੀਆਂ ਉਹ ਦਸੰਬਰ ਮਹੀਨੇ ਦੇ ਵਿੱਚ ਚਲਾਈਆਂ ਜਾਣ? ਨਾ ਤੇ ਹਾਲੇ ਤੱਕ ਬੋਰਡ ਗਠਨ ਕੀਤਾ ਗਿਆ, ਨਾ ਕੋਈ ਜਿਹੜੀ ਆ ਮਿੱਲਾਂ ਵਾਲਿਆਂ ਨਾਲ ਮੀਟਿੰਗ ਕੀਤੀ ਗਈ ਹੈ, ਨਾ ਕੋਈ ਸਰਕਾਰ ਨੇ ਆਪਣੀ ਮੀਟਿੰਗ ਕੀਤੀ ਹੈ।
ਕਿਸਾਨਾਂ ਦੀ ਮੰਗ ਹੈ ਕਿ ਸਰਕਾਰ ਪੰਜ ਸੌ ਰੁਪਏ ਦਾ ਗੰਨੇ ਦਾ ਰੇਟ ਜਾਰੀ ਕਰੇ। ਉਹਨਾਂ ਮਿੱਲਾਂ ਨੂੰ ਜਲਦੀ ਚਾਲੂ ਕਰਨ ਦੀ ਅਪੀਲ ਕੀਤੀ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਮਿੱਲਾਂ ਸਮੇਂ ਸਿਰ ਚਾਲੂ ਨਹੀਂ ਹੁੰਦੀਆਂ ਤਾਂ ਕਿਸਾਨ ਜਲਦੀ ਹੀ ਸਰਕਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਕਰਨਗੇ। ਦੋ ਹਜ਼ਾਰ ਪੱਚੀ ਬਿਹਾਰ ਵਿਧਾਨ ਸਭਾ ਚੋਣਾਂ ਲਈ VOTING ਦਾ ਪਹਿਲਾ ਪੜਾਅ ਸਮਾਪਤ ਹੋ ਗਿਆ ਹੈ। ਬਿਹਾਰ ਵਿੱਚ ਚੌਂਹਠ ਪੁਆਇੰਟ ਛਿਆਹਠ ਫੀਸਦੀ ਮਤਦਾਨ ਦਰਜ ਕੀਤਾ ਗਿਆ ਹੈ। ਆਰਜੇਡੀ ਨੇਤਾ ਤੇਜਸਵੀ ਯਾਦਵ ਨੇ ਕਿਹਾ ਕਿ ਬਿਹਾਰ 'ਚ ਬੰਪਰ VOTING ਹੋਈ ਹੈ। ਮੈਂ ਕਹਿ ਸਕਦਾ ਹਾਂ ਕਿ ਲੋਕਾਂ ਨੇ ਮਹਾਗਠਜੋੜ ਦੀ ਜਿੱਤ ਤੇ ਮੋਹਰ ਲਗਾ ਦਿੱਤੀ ਹੈ।
समस्त बिहार वासियों को तेजस्वी का नमस्कार।
आप सब लोगों को दिल से हम धन्यवाद देना चाहते हैं कि आज पहले चरण का मतदान जो है खत्म हुआ, बम्पर वोटिंग आप लोगों ने किया है और आज मैं कह सकता हूं कि आप लोगों ने महागठबंधन के जीत पर जो है मोहर लगाने का काम किया है। सभी कार्यकर्ताओं को, पार्टी के महागठबंधन के सभी कार्यकर्ताओं को और बिहार की जनता मालिकों को हम धन्यवाद देना चाहते हैं। ये जुनून, ये जज्बा, ये हौसला जो है ग्यारह तारीख को भी दिखना चाहिए। और चलिए मिलकर के नया बिहार बनाते हैं, बेरोजगारी को खत्म करते हैं, पढ़ाई, दवाई, कमाई, सिंचाई और सुनवाई वाली कार्रवाई वाली सरकार बनाते हैं। आप सब लोगों को, सभी राष्ट्रीय जनता दल, कांग्रेस, V I P party, I P Gupta ji की पार्टी, तीनों लेफ्ट पार्टियों के नेताओं को, कार्यकर्ताओं को तेजस्वी धन्यवाद देता है। और खास तौर पे बढ़ चढ़ करके जो मतदाता हमारे मालिक हैं, चाहे किसी भी धर्म के हो, किसी भी जात के हो, हर वर्ग के हो, सब लोगों ने महागठबंधन के पक्ष में वोट दिया है। इसके लिए आप सब लोगों को तेजस्वी धन्यवाद करता है। और हम नए सोच के हैं, तेजस्वी सबको साथ लेकर के चलेगा, बिहार को नंबर वन बनाने का काम करेगा, ये मेरा प्रण है।
ਕਿਸਾਨ ਅਤੇ ਪੁਲਿਸ ਇੱਕ ਵਾਰ ਫਿਰ ਆਹਮੋ ਸਾਹਮਣੇ ਖੜੇ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਆਪਣੇ ਖੇਤ ਚੋਂ ਰੇਤ ਕੱਢ ਰਹੇ ਕਿਸਾਨ ਤੇ ਨਾਜਾਇਜ਼ ਪਰਚਾ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਤੇ ਕਿਸਾਨ ਆਗੂ ਨੇ ਕਿਹਾ ਕਿ ਕਿਸਾਨਾਂ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਮੋਗਾ ਜ਼ਿਲ੍ਹੇ ਦੇ ਕਸਬਾ ਧਰਮਕੋਟ ਦੇ ਪਿੰਡ ਮੰਜਲੀ ਵਿੱਚ ਕਿਸਾਨ ਤੇ ਨਾਜਾਇਜ਼ ਮਾਈਨਿੰਗ ਦਾ ਮਾਮਲਾ ਦਰਜ ਕੀਤੇ ਜਾਣ ਤੋਂ ਬਾਅਦ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਹੀ ਖੇਤਾਂ ਵਿੱਚ ਰੇਤ ਕੱਢ ਰਿਹਾ ਸੀ, ਪਰ ਉਹਨਾਂ ਖਿਲਾਫ ਨਾਜਾਇਜ਼ ਮਾਈਨਿੰਗ ਦਾ ਕੇਸ ਦਰਜ ਕੀਤਾ ਗਿਆ, ਜੋ ਬਿਲਕੁਲ ਗਲਤ ਹੈ।
ਪੰਜਾਬ ਸਰਕਾਰ ਨੇ ਨਾਅਰਾ ਦਿੱਤਾ ਸੀ, ਜਿਸ ਕਾ ਖੇਤ ਉਸ ਕੀ ਰੇਤ, ਵੀ ਕਿਸਾਨ ਆਪਦੀ ਰੇਤ ਖੇਤਾਂ ਦੇ ਵਿੱਚੋਂ ਚੱਕ ਕੇ ਤੇ ਆਪਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰ ਸਕਦੇ ਤੇ ਜ਼ਮੀਨ ਆਪਦੀ ਬਣਾ ਕੇ ਅਗਲੀ ਫੀਸ ਫਸਲ ਬੀਜ ਸਕਦੇ ਆ। ਪਰ ਹੁਣ ਜਿਹੜੇ ਇੱਥੇ ਹਾਲਾਤ ਹੋਰ ਬਣ ਗਏ ਆ, ਬਿਆਨ ਕੁਝ ਹੋਰ ਦਿੰਦੇ ਆ, ਥੱਲੇ ਗਰਾਊਂਡ ਤੇ ਕੁਝ ਹੋਰ ਹੋ ਰਿਹਾ। ਇੱਥੇ ਜਿਹੜੇ ਠੇਕੇਦਾਰ ਕਿਸਾਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ ਕੇ ਦੋ ਨੰਬਰ ਦੇ ਵਿੱਚ ਵੇਚ ਰਹੇ ਆ ਔਰ ਕਿਸਾਨਾਂ ਦੇ ਪੱਲੇ ਕੁਝ ਨਹੀਂ ਪੈ ਰਿਹਾ, ਉਹਨਾਂ ਦੇ ਸਾਰੇ ਖੱਡੇ ਚੱਲੀ ਜਾਂਦੇ ਆ। ਔਰ ਜੇ ਕੋਈ ਕਿਸਾਨ ਆਪਦੇ ਖੇਤ ਚੋਂ ਆਪ ਰੇਤਾ ਪੱਟਦਾ ਤਾਂ ਉਹਦੇ ਤੇ ਪਰਚਾ ਕਰ ਦਿੰਦੇ ਆ, ਉਹਦਾ ਜਿਹੜੇ ਸਾਧਨ ਆ ਉਹ ਵੀ ਜ਼ਬਤ ਕਰ ਲੈਂਦੇ ਆ। ਇਵੇਂ ਆ ਜਿਹੜੇ ਦੋ ਸਿੰਗਲਾ ਪਿੰਡ ਆ ਤੇ ਇੱਕ ਆਪਣਾ ਮੰਜਲੀ ਤੇ ਭੋਰਾ ਚੱਕ ਭੋਰੇ, ਇੱਥੇ ਕਿਸਾਨ ਆਪਦੇ ਖੇਤ ਚੋਂ ਆਪ ਰੇਤਾ ਚੱਕਦੇ ਸੀਗੇ ਔਰ ਉਸ ਤੇ ਇਸ ਤਰੀਕੇ ਨਾਲ ਜ਼ਬਰ ਕੀਤਾ ਗਿਆ। ਉਹਨਾਂ ਦੀਆਂ ਪੌਪਲੈਨਾਂ ਮਸ਼ੀਨਾਂ ਜਿਹੜੀਆਂ ਉਹ ਵੀ ਥਾਣੇ ਵਾਲੇ ਬੰਦ ਕਰਤੀਆਂ, ਨਾਲ ਉਹਨਾਂ ਤੇ ਪਰਚੇ ਦਰਜ ਕੀਤੇ ਆ ਤੇ ਉਹਨਾਂ ਦੀ ਅਰੈਸਟ ਵੀ ਪਾਈ ਆ। ਅਸੀਂ ਕਹਿੰਦੇ ਆ ਵੀ ਇਹ ਜਿਹੜੀ ਆ ਦੋਹਰਾ ਮਾਪਦੰਡ ਆ, ਇਹ ਨਹੀਂ ਹੋਣਾ ਚਾਹੀਦਾ। ਕਿਸਾਨ ਆਪਦੇ ਖੇਤ ਚੋਂ ਆਪ ਰੇਤਾ ਚੱਕੂਗਾ, ਅਸੀਂ ਚੁਕਾਵਾਂਗੇ, ਨਾਲ ਚੁਕਾਵਾਂਗੇ। ਹਰ ਹਾਲਤ ਜਿਹੜਾ ਕਿਸਾਨ ਆਪਦੀ ਜ਼ਮੀਨ ਖਾਲੀ ਕਰਕੇ ਉਹਦੀ ਫਸਲ ਵੀ ਬਚਾਵਾਂਗੇ। ਪਰ ਆਹ ਜਿਹੜੀ ਧੱਕੇਸ਼ਾਹੀ ਹੁੰਦੀ ਕਰ ਰਿਹਾ, ਇਹ ਬਰਦਾਸ਼ਤ ਨਹੀਂ ਕਰਾਂਗੇ। ਅੱਜ ਜੋ ਇਹਨਾਂ ਨੇ ਪਰਸੋਂ ਕੀਤਾ ਉੱਥੇ ਆਪਣਾ ਮੰਜਲੀ ਪ੍ਰਸ਼ਾਸਨ ਪੂਰੇ ਜ਼ਿਲ੍ਹੇ ਦੇ ਥਾਣਿਆਂ ਦਾ ਪੂਰਾ ਉੱਥੇ ਢੋਇਆ, ਹਾਲਾਂਕਿ ਉੱਥੇ ਕੁਝ ਵੀ ਨਹੀਂ ਸੀ ਹੋ ਰਿਹਾ, ਕੱਲੀ ਪੋਬਲਨ ਮਸ਼ੀਨ ਖੜੀ ਸੀ ਉੱਥੇ। ਉਹਨਾਂ ਦਾ ਟੈਂਟ ਪੱਟਿਆ ਗਿਆ ਤੇ ਧੱਕੇ ਨਾਲ ਜਬਰੀ ਜਿਹੜੇ ਠੇਕੇਦਾਰ ਦੇ ਜਿਹੜੇ ਟਰਾਲੇ ਸੀ, ਟਰੱਕ ਸੀਗੇ, ਟਿੱਪਰ ਸੀ, ਉਹ ਲੰਘਾਏ ਆ ਤੇ ਇਹਨਾਂ ਨੂੰ ਉੱਥੋਂ ਖਦੇੜਿਆ ਗਿਆ। ਐਡੀ ਵੱਡੀ ਗਿਣਤੀ ਦੇ ਵਿੱਚ ਦੱਸੋ ਤੇ ਕੀ ਸੀਗਾ। ਅੱਜ ਉਹਦੇ ਸਬੰਧ ਵਿੱਚ ਅਸੀਂ ਇੱਥੇ ਐਕਸ਼ਨ ਦੇ ਧਰਨਾ ਦੇਵਾਂਗੇ ਔਰ ਧਰਨਾ ਜੇ ਸਾਨੂੰ ਲੰਮਾ ਵੀ ਚਲਾਉਣਾ ਪਿਆ, ਲੰਮਾ ਵੀ ਚਲਾਵਾਂਗੇ, ਜੇ ਇਦੋਂ ਐਕਸ਼ਨ ਦਾ ਤਿੱਖਾ ਕਰਨਾ ਪਿਆ, ਉਹ ਵੀ ਕਰਾਂਗੇ।
ਕਿਸਾਨਾਂ ਦੀ ਮੰਗ ਹੈ ਕਿ ਇਹ ਮਾਮਲਾ ਤੁਰੰਤ ਰੱਦ ਕੀਤਾ ਜਾਵੇ ਤੇ ਕਿਸਾਨਾਂ ਨੂੰ ਤੰਗ ਨਾ ਕੀਤਾ ਜਾਵੇ। ਇਸੇ ਸੰਬੰਧ ਵਿੱਚ ਕਿਸਾਨਾਂ ਵੱਲੋਂ ਮੋਗਾ ਦੇ ਰੇਲਵੇ ਟਰੈਕ ਨੂੰ ਵੀ ਜਾਮ ਕੀਤਾ ਗਿਆ, ਜਿਸ ਕਾਰਨ ਟ੍ਰੇਨ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ। ਪੁਲਿਸ ਵੱਲੋਂ ਨਸ਼ਾ ਤਸਕਰੀ ਦੀ ਕਾਲੀ ਕਮਾਈ ਨਾਲ ਬਣੀ ਡੇਢ ਕਰੋੜ ਦੀ ਕੋਠੀ ਨੂੰ ਪੀਲੇ ਪੰਜੇ ਨਾਲ ਮਲਬੇ ਦਾ ਢੇਰ ਬਣਾ ਦਿੱਤਾ ਗਿਆ। ਇਹ ਕਾਰਵਾਈ ਨਸ਼ਿਆਂ ਵਿਰੁੱਧ ਚੱਲ ਰਹੀ ਪੰਜਾਬ ਸਰਕਾਰ ਅਤੇ ਦਿਹਾਤੀ ਪੁਲਿਸ ਦੀ ਮੁਹਿੰਮ ਦੇ ਤਹਿਤ ਕੀਤੀ ਗਈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰ ਗੁਰਪ੍ਰੀਤ ਸਿੰਘ ਉਰਫ ਬਿੱਲਾ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਕਰਦਾ ਆ ਰਿਹਾ ਸੀ। ਇਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਛੇ ਮੁਕੱਦਮੇ ਰਜਿਸਟਰ ਹਨ। ਇਸ ਵਿੱਚ ਪਾਕਿਸਤਾਨ ਲਈ ਜਾਸੂਸੀ ਕਰਨ ਦਾ ਮਾਮਲਾ ਵੀ ਸ਼ਾਮਲ ਹੈ। ਐਸਐਸਪੀ ਨੇ ਦੱਸਿਆ ਕਿ ਗੁਰਪ੍ਰੀਤ ਬਿੱਲਾ ਕੋਲੋਂ ਕਾਰਵਾਈ ਦੌਰਾਨ ਛੱਤੀ ਕਿਲੋ ਹੈਰੋਇਨ ਜੰਮੂ ਵਿੱਚ ਬਰਾਮਦ ਕੀਤੀ ਗਈ ਸੀ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ, ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛ ਹੈ ਇਹ ਗੁਰਪ੍ਰੀਤ ਸਿੰਘ ਏਲੀਆਸ ਬਿੱਲਾ, ਪਿੰਡ ਚਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਇਹ ਪਿੰਡ ਹੈ। ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ ਛੇ ਮੁਕੱਦਮੇ ਆਲਰੇਡੀ ਦਰਜ ਨੇ। ਇਹਦੇ ਜਿਹੜੇ ਮੁਕੱਦਮੇ ਨੇ, ਇੱਕ ਉਹਨਾਂ ਚੋਂ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੇਟ ਐਕਟ ਦਾ ਵੀ, ਵੀ ਇਹ ਜਾਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ, ਇਹ I S I the agent ਵੀ ਹੈਗਾ। ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕੱਦਮਾ ਹੈਗਾ, ਉਹ ਇਹ ਛੱਤੀ ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮਗਲਰਾਂ ਤੋਂ ਮੰਗਾ ਕੇ ਬੀ ਐਸ ਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ, ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਉਹ ਮਾਰੇ ਵੀ ਗਏ ਸੀਗੇ। ਇਹ ਹੁਣ ਇਸ ਟਾਈਮ ਜੰਮੂ ਜੇਲ੍ਹ 'ਚ ਬੰਦ ਹੈ। ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆਂ ਲਗਭਗ ਡੇਢ ਤੋਂ ਦੋ ਕਰੋੜ ਦੀ ਇਹ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ। ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀਗੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਹਾਂ ਪਿੰਡ ਜਠੌਲ ਵਿਖੇ ਆਏ ਹਾਂ। ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ, ਉਹ ਛੁਡਾਇਆ ਜਾ ਰਿਹਾ ਜੀ।
ਅੰਮ੍ਰਿਤਸਰ ਦਿਹਾਤੀ ਪੁਲਿਸ ਲਗਾਤਾਰ ਨਸ਼ਿਆਂ ਦੇ ਮਾਫੀਆ ਤਸਕਰਾਂ ਤੇ ਉਹਨਾਂ ਦੇ ਸਹਿਯੋਗੀਆਂ ਖਿਲਾਫ ਕਾਰਵਾਈ ਕਰ ਰਹੀ ਹੈ। ਇਸ ਮੁਹਿੰਮ ਨੂੰ ਹੋਰ ਤੇਜ਼ ਕਰ ਦਿੱਤਾ ਗਿਆ। ਪਿੰਡ ਜਠੌਲ ਵਿੱਚ ਤੋੜੀ ਗਈ ਕੋਠੀ ਦਾ ਸਾਰਾ ਕਬਜ਼ਾ ਸਰਕਾਰ ਦੇ ਨਾਮ ਦਰਜ ਕੀਤਾ ਗਿਆ ਹੈ। ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਚਲਾਇਆ ਗਿਆ, ਜਿਸ 'ਚ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਨਸ਼ਾ ਵੀ ਬਰਾਮਦ ਹੋਇਆ ਹੈ। ਪੁਲਿਸ ਮੁਤਾਬਕ ਉਹਨਾਂ ਦਾ ਮੁੱਖ ਮਕਸਦ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ੇ ਨੂੰ ਠੱਲ ਪਾਉਣਾ ਹੈ। ਇਸ ਦੇ ਤਹਿਤ ਅੱਗੇ ਵੀ ਕਾਰਵਾਈਆਂ ਦਾ ਦੌਰ ਜਾਰੀ ਰਹੇਗਾ। ਲੁਧਿਆਣਾ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਦੇ ਚੱਲਦਿਆਂ ਸੱਤ ਲੋਕਾਂ ਨੂੰ ਕਾਬੂ ਕੀਤਾ ਗਿਆ। ਡੀਸੀਪੀ ਹਰਪਾਲ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਦੋ ਤੋਂ ਤਿੰਨ ਜ਼ੋਨਾਂ ਵਿੱਚ ਕਾਰਵਾਈ ਕੀਤੀ ਗਈ ਹੈ।
ਅੱਜ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਮਾਰਚ ਮਹੀਨੇ ਤੋਂ ਚੱਲੀ ਸੀ ਅਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ Shri Swapan Sharma ji I P S police commissioner Ludhiana ਜੀਆਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਥੋੜ੍ਹੀ ਜਿਹੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਵਿਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਵਿੱਚ as per instruction of C P sir ਕਿ ਅਸੀਂ ਇਹਨੂੰ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ, ਫਿਰ ਇਹਨੂੰ ਨਵੀਂ ਇੱਕ ਨੀਤੀ ਅਪਣਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ। ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ, ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਉਹਨਾਂ 'ਤੇ ਸਿਵਲ ਕੱਪੜਿਆਂ 'ਚ ਬੰਦੇ ਲਾਏ। ਉਹਨਾਂ ਦੇਖਿਆ ਵੀ ਕਿਸ ਟਾਈਮ ਇਹ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣ ਆਉਂਦੇ ਨੇ। ਅਤੇ ਇਹ ਅਸੀਂ ਜ਼ੋਨ ਦੋ ਦੇ ਏਰੀਏ ਸਾਊਥ ਸਬ ਡਿਵੀਜ਼ਨ ਦੇ ਏਰੀਏ 'ਚ ਕਾਰਵਾਈ ਕੀਤੀ ਹੈ। ਅਤੇ ਇਸ ਮੁਹਿੰਮ ਦੇ ਦੌਰਾਨ ਜਿਹੜੀ ਸਾਨੂੰ ਕਾਮਯਾਬ ਵੱਡੀ ਕਾਮਯਾਬੀ ਮਿਲੀ ਹੈ, ਇਸ ਦੌਰਾਨ ਅਸੀਂ ਤਕਰੀਬਨ ਦਸ ਬਾਰਾਂ ਬੰਦੇ ਫੜੇ ਸੀ ਅਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ ਸੱਤ ਬੰਦਿਆਂ ਕੋਲੋਂ ਰਿਕਵਰੀ ਹੋਈ ਹੈ।
ਡੀਸੀਪੀ ਨੇ ਕਿਹਾ ਕਿ ਇਸ ਦਾ ਪੂਰਾ ਵੇਰਵਾ ਬਾਅਦ ਵਿੱਚ ਨਸ਼ਰ ਕੀਤਾ ਜਾਵੇਗਾ, ਕਿਉਂਕਿ ਹਾਲੇ ਹੋਰ ਵੀ ਰਿਕਵਰੀ ਹੋਣੀ ਬਾਕੀ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਾਰਵਾਈ ਦਾ ਦੌਰ ਇਸੇ ਤਰੀਕੇ ਨਾਲ ਜਾਰੀ ਰਹੇਗਾ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।